ਹਾਲ ਚਾਲ ਆ ਬਈ? ਟੌਪ ਦੇ ਬੇਸ਼ਰਮ ਲੋਕ ਹੁੰਦੇ ਨਾ ਜਿਹੜੇ, ਆਪਣੀਆਂ ਸਿਆਣਿਆਂ ਦੀ ਕਹਾਵਤ ਨਹੀਂ ਸੀ ਆ, ਬੇਸ਼ਰਮਾਂ ਦੀ ਡੁੱਲ ਗਈ ਦਾਲ, ਉਹ ਤਾਂ ਕਹਿੰਦਾ ਵੀ ਅਸੀਂ ਰੋਜ਼ ਹੀ ਡੋਲ੍ਹ ਡੋਲ੍ਹ ਕੇ ਖਾਣੇ ਵਾਲਾ ਕੰਮ ਹਨਾ। ਉਹ ਜਿਹੜੇ ਲੋਕ ਆ, ਉਹ ਸੋ ਵੇਖੇ ਆ ਕਦੇ ਕਿਹੜੇ ਹੁੰਦੇ ਆ? ਮੈਂ ਤੁਹਾਨੂੰ ਅੱਜ ਦਿਖਾਵਾਂ ਵੀ ਉਹ ਲੋਕ ਮਤਲਬ ਕਿਹੜੀ ਕੈਟਾਗਰੀ ਹੁੰਦੀ ਆ। ਆਹ ਮਾੜੀ ਕਰਿਓ ਵੀਡੀਓ ਚੈੱਕ।
ਨਾ ਐਂ ਕਿਵੇਂ ਹੋ ਜਾਂਦੀ ਹੈ ਮਿੱਠੀ? ਐਂ ਨਹੀਂ ਮਿੱਠੀ ਹੋਣ ਦੇ, ਤੇਰੀ ਮਿੱਠੀ ਨੂੰ ਲਗਾਮ ਲਾ ਦਿਆਂਗੇ ਅਸੀਂ। ਇਹ ਪੰਜਾਬ ਆ, ਜੇ ਤੈਥੋਂ ਮਿੱਠੀ ਹੋ ਜਾਂਦੀ ਹੈ, ਸਾਡੇ ਤੋਂ ਵੀ ਵੀਡੀਓ ਪਾਈ ਜਾਂਦੀ ਆ। ਐਂ ਮਿੱਠੀਆਂ ਨਹੀਂ ਹੋਣ ਦਿੰਦੇ। ਇੱਥੇ ਪੰਜਾਬ ਆ, ਪੰਜਾਬ 'ਚ ਅਸੀਂ ਇਹ ਨਹੀਂ ਚੱਲਣ ਦਿੰਦੇ ਕਦੇ। ਆ ਮਿੱਠੀ ਨਹੀਂ ਚੱਲਦੀ।
ਹਾਂਜੀ, ਦੇਖ ਲਈ। ਹੁਣ ਮੈਂ ਮਾੜਾ ਚੇਤੇ ਕਰਾ ਦਾਂ, ਇਹ ਪਤਾ ਕੌਣ ਆ? ਇਹ ਜਦੋਂ ਮੈਂ ਥੋੜ੍ਹਾ ਜਿਹਾ ਪਿੱਛੇ ਲੈ ਕੇ ਚੱਲਦਾ, ਜਦੋਂ ਭਾਈ ਅੰਮ੍ਰਿਤਪਾਲ ਮਹਿਰੋਂ ਨੇ ਉਹ ਜਿਹੜੇ ਉਹਦੀ ਜ਼ਿੰਮੇਵਾਰੀ ਲਈ ਸੀ ਦੂਜੀ ਦੀ, ਕਮਲ ਕੌਰ ਦੀ, ਵੀ ਪੰਜਾਬ 'ਚ ਗੰਦ ਬਹੁਤ ਪੈ ਰਿਹਾ, ਵੀ ਅਸੀਂ ਉਦੋਂ ਕੁਛ ਬੰਦੇ ਮਾਫੀ ਮੰਗਣ ਆਏ ਸੀ ਨਾ, ਉਹਨਾਂ ਵਿੱਚ ਇਹ ਵੀ ਇੱਕ ਸੀ, ਜਿਨ੍ਹਾਂ ਦੇ ਵਿੱਚ ਇੱਕ ਵਿਚਾਲੇ ਜਿਹੜਾ ਬੈਠਾ ਸੀ ਹੱਥ ਜੋੜ ਕੇ, ਉਹ ਤਾਂ ਐਂ ਲੱਗਦਾ ਸੀ ਇਦਾਂ, ਹੁਣ ਵੀ ਰੋਇਆ, ਹੁਣ ਵੀ ਰੋਇਆ, ਹੁਣ ਵੀ ਰੋਇਆ। ਠੀਕ ਆ, ਜਮਾਂ ਮੂੰਹ ਵੱਡੇ ਸੀ ਇਹਨਾਂ ਦੇ। ਸਾਰਿਆਂ ਨੇ ਵੀਡੀਓ ਵੇਖੀ ਹੈ ਨਾ ਇਹਨਾਂ ਦੀ। ਹੁਣ ਕੀ ਹੋਇਆ? ਹੁਣ ਇੱਕ ਉਹ ਭਾਈ ਅੰਮ੍ਰਿਤਪਾਲ ਦੀ ਜਿਹੜੀ ਫੇਕ ਨਹੀਂ ਇੱਕ ਵੀਡੀਓ ਬਣਾਈ ਪਈ, ਉਹ ਜਿਹੜਾ ਕਿਸਿੰਗ ਵਾਲੀ ਹਨਾ, ਉਹ ਜਿਹੜੀ ਕੁੜੀ ਨਾਲ ਫੋਟੋ ਬਣਾਈ ਇੱਕ, ਉਹ ਕੁੜੀ ਜਦ ਕਿ ਭਾਈ ਸਾਹਿਬ ਨੂੰ ਭਰਾ ਕਹਿੰਦੀ ਆ ਆਪਦਾ। ਉਹ ਤਾਂ ਸਾਰਿਆਂ ਦੇ ਗੱਲ ਸਪਸ਼ਟ ਹੋ ਗਈ ਨਾ, ਸਾਹਮਣੇ ਆ ਗਈ ਆ ਵੀ ਲੋਕਾਂ ਨੇ ਐਡੀਟਿੰਗ ਕਰਕੇ ਗਰਲਫ੍ਰੈਂਡ ਦਾ ਰੂਪ ਦੇਤਾ ਸੀ। ਉਵੇਂ ਹੀ ਜਿਵੇਂ ਇਹ ਵੀਡੀਓ ਆ ਜਿਹੜੀ ਫੇਕ ਆ ਹਨਾ, ਇਹਨਾਂ ਲੋਕਾਂ ਨੂੰ ਕੀ ਲੱਗਿਆ ਵੀ ਜਿਹੜੇ ਬੰਦਾ ਇਹ ਤੋਂ ਅਸੀਂ ਡਰ ਕੇ ਮਾਫੀ ਮੰਗੀ ਸੀ ਨਾ, ਸਾਨੂੰ ਮਤਲਬ ਵੀ ਅਸੀਂ ਲੱਤ ਉੱਤੇ ਕਰਦੇ ਆ ਆਪਦਾ, ਸਮਝਿਆ ਇਹਨਾਂ ਨੇ, ਤੇ ਇਹ ਆਏ ਤੇ ਇਹਨਾਂ ਨੇ ਆਹ ਜਿਹੜੀ ਮੈਂ ਵੀਡੀਓ ਚਲਾਉਣਾ, ਚੱਲ ਦੁਬਾਰਾ ਫੇਰ ਥੋੜ੍ਹੀ ਜਿਹੀ ਵੇਖ ਲਓ।
ਨਾ ਐਂ ਕਿਵੇਂ ਹੋ ਜਾਂਦੀ ਹੈ ਮਿੱਠੀ? ਐਂ ਨਹੀਂ ਮਿੱਠੀ ਹੋਣ ਦੇ, ਤੇਰੀ ਮਿੱਠੀ ਨੂੰ ਲਗਾਮ ਲਾ ਦਿਆਂਗੇ ਅਸੀਂ। ਇਹ ਪੰਜਾਬ ਆ, ਜੇ ਤੈਥੋਂ ਮਿੱਠੀ ਹੋ ਜਾਂਦੀ ਹੈ, ਸਾਡੇ ਤੋਂ ਵੀ ਵੀਡੀਓ ਪਾਈ ਜਾਂਦੀ ਆ। ਐਂ ਮਿੱਠੀਆਂ ਨਹੀਂ ਹੋਣ ਦਿੰਦੇ। ਇੱਥੇ ਪੰਜਾਬ ਆ, ਪੰਜਾਬ 'ਚ ਅਸੀਂ ਇਹ ਨਹੀਂ ਚੱਲਣ ਦਿੰਦੇ ਕਦੇ। ਆ ਮਿੱਠੀ ਨਹੀਂ ਚੱਲਦੀ।
ਹਾਂਜੀ, ਦੇਖ ਲਈ। ਇਹ ਵੀਡੀਓ ਇਹਨਾਂ ਨੇ ਬਣਾਈ ਫਿਰ, ਤੇ ਜਿਹਦੇ ਵਿੱਚ ਇਹਨਾਂ ਨੇ ਕਿਹਾ ਵੀ ਐਂ ਕਿਵੇਂ ਕਰ ਲਓ ਮਿੱਠੀ, ਵੀ ਅਸੀਂ ਲਗਾਮ ਪਾ ਦਿਆਂਗੇ। ਇੱਕ ਮੈਂ ਗੱਲ ਪੁੱਛਣੀ ਚਾਹੁੰਦਾ ਤੁਹਾਨੂੰ ਓਏ, ਉਦੋਂ ਲਗਾਮ ਨਹੀਂ ਪਈ ਤੁਹਾਡੇ ਤੋਂ ਕਿ ਉਦੋਂ ਹੱਥ ਟੁੱਟ ਗਏ ਸੀ ਤੁਹਾਡੇ ਲਗਾਮ ਵਾਲੇ? ਉਦੋਂ ਨਹੀਂ ਲਗਾਮ ਪਈ, ਔਰ ਤਾਂ ਤੁਸੀਂ ਐਂ ਮਾਫੀਆਂ ਮੰਗਣ ਆ ਗਏ ਸੀ। ਪਰ ਇੱਥੋਂ ਮੈਂ ਮੇਰੇ ਵੀਡੀਓ ਪਾਉਣ ਦਾ ਕਾਰਨ ਇਹ ਆ ਕਿ ਤੁਸੀਂ ਇਹ ਚੈੱਕ ਕਰੋ ਇਹ ਚੀਜ਼ ਵੀ ਲੋਕਾਂ ਦੀ ਮਾਨਸਿਕਤਾ ਕਿੱਡੀ ਜ਼ਿਆਦਾ ਗਿਰ ਗਈ ਆ, ਵੀ ਪਹਿਲਾਂ ਕੀ ਸੀ ਤੇ ਬਾਅਦ 'ਚ ਕੀ ਹੋ ਗਿਆ, ਰੌਲਾ ਕੀ ਹੋ ਗਿਆ। ਇਹਦਾ ਮਤਲਬ ਤੁਹਾਨੂੰ ਬਈ ਆਜ਼ਾਦੀ ਮਿਲ ਗਈ, ਤੁਹਾਨੂੰ ਇਹਦਾ ਮਤਲਬ ਲਾਇਸੈਂਸ ਮਿਲ ਗਿਆ, ਤੁਸੀਂ ਦੁਬਾਰਾ ਗੰਦ ਪਾਉਣ ਲੱਗ ਜਾਓਗੇ। ਇਹਦਾ ਮਤਲਬ ਇਹੀ ਹੋਇਆ ਫਿਰ, ਇਹਦਾ ਮਤਲਬ ਮੀਨਿੰਗ ਤਾਂ। ਰੌਲਾ ਕੀ ਆ ਵੀ ਜਿਹੜੇ ਪੈਸੇ ਉਹ ਗੰਦੇ ਸ਼ਬਦ ਬੋਲੇ ਨਾਲ ਜਾਂ ਗੰਦੀ ਚੀਜ਼ ਬੋਲੇ ਨਾਲ ਮਤਲਬ ਬਣਦੇ ਆ, ਉਹ ਨਾਰਮਲ ਕੰਟੈਂਟ ਨਾਲ ਨਹੀਂ ਬਣਦੇ।
बात तो सही है।
ਸਾਡਾ ਵੀ ਕੰਮ ਵੀਰੇ, ਮੇਰਾ ਵੀ ਸੋਸ਼ਲ ਮੀਡੀਆ ਦਾ ਕੰਮ ਆ, ਮੈਨੂੰ ਪਤਾ ਇਹ ਚੀਜ਼ਾਂ ਬਾਰੇ। ਤੇ ਜਿਹੜਾ ਉਹੀ ਗੱਲ ਆ ਗਈ ਨਾ ਯਾਰ ਫੇਰ ਬਈ। ਚਲੋ ਇਹ ਤਾਂ ਹੋ ਗਏ ਉਹ, ਇਹਨਾਂ ਨੂੰ ਤਾਂ ਟੋਟਲ ਮਿਲਾ ਕੇ ਆ ਦੁਰ ਫਿੱਟੇ ਮੂੰਹ ਆ, ਇਹਨਾਂ ਨੂੰ ਤਾਂ ਕੱਢ ਦੋ ਹੁਣ ਪਾਸੇ। ਹੁਣ ਇੱਕ ਮੈਂ ਚੀਜ਼ ਹੋਰ ਐਂਟਰ ਕਰਦਾ ਵਿੱਚ, ਜਿਹੜੇ ਸਾਡੇ ਪੰਜਾਬੀ ਕਪਲ ਵਲੌਗਰ ਆ, ਮੁੰਡੇ ਕੁੜੀਆਂ, ਕਈ ਤਾਂ ਗੁੱਡ ਆ, ਜਿਹੜੇ ਤਾਂ ਬਈ ਗੁੱਡ ਆ, ਉਹ ਗੁੱਡ ਆ, ਉਹਨਾਂ ਦੇ ਆਪਾਂ ਵੀਡੀਓ ਪਾ ਦਿੰਦੇ। ਜਿਹੜੇ ਬੰਦਿਆਂ ਦਾ ਹੁਣ ਇੱਕ ਰੁਜ਼ਗਾਰ ਹੀ ਟੁੱਟ ਗਿਆ ਸੀਗਾ ਵੀ ਘਰ ਵਾਲਿਆਂ ਦੇ ਅੱਗੇ ਪਿੱਛੇ ਦਿਖਾਉਣੇ ਥੋੜ੍ਹੇ ਜਿਹੇ ਘੱਟ ਗਏ ਸੀ, ਇੱਕ ਡਰ ਪੈ ਗਿਆ ਸੀ, ਜਾਂ ਸਾਡੀ ਸਰਕਾਰ ਨੇ ਬਹੁਤ ਵਧੀਆ ਕਾਨੂੰਨ ਹਨਾ ਪਾਸ ਕੀਤਾ ਵੀ ਤੁਸੀਂ ਇੱਦਾਂ ਚੀਜ਼ ਪਾ ਨਹੀਂ ਸਕਦੇ।
ਇਹ ਤਾਂ ਨਾ ਸੁਸਾਈਡ ਕਰ ਜਾਣ, ਕਿਉਂਕਿ ਜਿਹੜੇ ਬੰਦੇ ਦੇ ਮੂੰਹ ਨੂੰ ਖੂਨ ਲੱਗਿਆ ਹੋਵੇ ਨਾ ਤੇ ਉਹ ਸਮਝਦਾ ਫਿਰ। ਇਹਨਾਂ ਨੂੰ ਹੁਣ ਜਦੋਂ ਐਡੀ ਐਡੀ ਇਨਕਮ ਇਹਨਾਂ ਨੇ ਜਨਰੇਟ ਕੀਤੀ ਹੋਈ ਆ, ਤੇ ਹੁਣ ਇਹਨਾਂ ਨੂੰ ਜਦੋਂ ਘੱਟ ਬਣਦੀ ਪਈ ਆ, ਪ੍ਰੋਬਲਮ ਤਾਂ ਬਈ ਪੈਣੀ ਪੈਣੀ ਆ ਨਾ। ਫਿਰ ਤਾਂ ਕੋਈ ਪੁਆਇੰਟ ਲੱਭਣੇ ਆ, ਜਿਵੇਂ ਇਹਨਾਂ ਨੇ ਆ ਜਿਹੜੇ ਕਿਹੜੇ ਜੱਟ ਜੁੱਟ ਬਾਬੇ, ਕਾਹਦੇ ਜੱਟ ਓਏ, ਕਾਹਦੇ ਜੱਟ? ਆਹ ਜੱਟ ਵੀ ਪਹਿਲਾਂ ਮੋਕ ਮਾਰੀ ਤੇ ਜਦੋਂ ਕੋਈ ਬੰਦੇ ਦੀ ਚੀਜ਼ ਵੈਸੇ ਕੋਈ ਫੇਕ ਹੀ ਵੇਖ ਲਈ ਤੇ ਉਦੋਂ ਤੁਸੀਂ ਸ਼ੇਰ ਬਣ ਗਏ। ਆਹ ਜੱਟ ਬੋਲਣ ਨੂੰ ਕੋਈ ਹੈ ਨਹੀਂਗਾ। ਸਾਰੀ ਚੀਜ਼ ਤੁਹਾਨੂੰ ਮੈਂ ਦਿਖਾਤੀ ਹੈ ਵੀਰੇ ਵੀ ਆਏ ਆ ਲੋਕ ਜਿਹੜੇ ਬਦਲ ਜਾਂਦੇ ਆ, ਜਿਹੜੇ ਉਸੇ ਵੇਲੇ ਹੀ ਮੁੱਕਰ ਜਾਂਦੇ ਆ। ਤੇ ਤੁਸੀਂ ਇੱਥੋਂ ਲੋਕੋ ਇਹਨਾਂ ਦਾ ਅੰਦਾਜ਼ਾ ਲਾ ਲਓ ਵੀ ਇਹ ਕੀ ਆ ਜਿਹੜੇ ਪੈਰ ਪੈਰ ਤੇ ਮੁੱਕਰ ਜਾਂਦੇ ਆ, ਤੇ ਕੀ ਆਪਾਂ ਇਹਨਾਂ ਨੂੰ ਵੇਖਣਾ। 80% ਸਾਡੇ ਪੰਜਾਬ ਦੇ ਲੋਕ ਪਾਗਲ ਹੋ ਚੁੱਕੇ ਆ ਇਹੋ ਜਿਹੇ ਲੋਕਾਂ ਨੂੰ ਵੇਖ ਵੇਖ। ਸਾਡੀਆਂ ਬੁੜੀਆਂ ਕੁੜੀਆਂ ਘਰੇ ਘਰ ਦੀਆਂ ਯਾਰ ਨਾ, ਮੇਰੇ ਤੇ ਚਲੋ ਘਰੇ ਮਾਤਾ, ਮੈਂ ਤੇ ਮੇਰੀ ਮੰਮਾ ਰਹਿੰਦੇ ਆ, ਠੀਕ ਆ, ਪਰ ਮੈਂ ਇੱਕ ਨਾਰਮਲੀ ਜਿਹੜੀਆਂ ਸਾਡੀਆਂ ਵੱਡੀਆਂ ਫੈਮਲੀਆਂ ਉਹਨਾਂ ਦੀ ਗੱਲ ਕਰਦਾ। ਜਦੋਂ ਯਾਰ ਆਪਾਂ ਚਾਰ ਜਣੇ ਕਿਤੇ ਬੈਠੇ ਹੋਈਏ, ਆਪਣੀ ਵਿੱਚੇ ਭੈਣ ਇਨਕਲੂਡ ਹੋਵੇ, ਵਿੱਚੇ ਆਪਣੀ ਚਲੋ ਵਾਈਫ ਹੋਵੇ, ਵਿੱਚੇ ਆਪਣੀ ਹੈ ਨਾ ਮਾਂ ਹੋਵੇ, ਇੱਦਾਂ ਦੀ ਵੀਡੀਓ ਆ ਜੇ ਜਾਂ ਉੱਦਾਂ ਦਾ ਜਿਵੇਂ ਉਹ ਕਮਲ ਕੌਰ ਸੀ, ਐਂ ਸਕਰੋਲ ਤਾਂ ਆਪਾਂ ਨਾਰਮਲ ਕਰੀ ਜਾਂਦੇ ਹੁੰਦੇ ਆ, ਤੇ ਉਹੋ ਜਿਹਾ ਸ਼ਬਦ ਅੱਗੋਂ ਬੋਲਿਆ ਜਾਵੇ ਬਈ, ਮੈਂ ਇੱਥੇ ਬੋਲ ਕੇ ਦੱਸ ਨਹੀਂ ਸਕਦਾ, ਮੰਨ ਲਾ ਬੋਲਦਾ ਤੇ ਕੀ ਬੰਦੇ ਦਾ ਬੰਦਾ ਆਪਦੇ ਆਪ ਦੇ ਵਿੱਚ ਹੀ ਮਰ ਜਾਂਦਾ ਬਈ। ਜਿਹੜਾ ਤਾਂ ਅਸਲ ਜ਼ਮੀਰ ਵਾਲਾ ਅਣਖ ਵਾਲਾ ਹੈਗਾ, ਤੇ ਜਿਹੜੇ ਇਹਨਾਂ ਵਰਗੇ ਬੇਸ਼ਰਮ ਉਹਨਾਂ ਦਾ ਤਾਂ ਚਲੋ ਆਪਾਂ ਨਾ ਹੀ ਕੀ ਲੈਣਾ, ਹਨਾ। ਤੇ ਸੋ ਇਹ ਚੀਜ਼ਾਂ ਨੂੰ ਜੇ ਆਪਾਂ ਫੋਲੋ ਹੀ ਨਾ ਕਰਾਂਗੇ, ਇਹਨਾਂ ਨੂੰ ਆਪਾਂ ਮਤਲਬ ਉਹ ਜਿਹੜਾ ਹੁੰਦੀ ਆ ਨਾ ਉਹਨੂੰ ਕੀ ਕਹਿੰਦੇ ਹੁੰਦੇ ਆ, ਹਨਾ, ਫੀਡ ਕਹਿ ਲਓ, ਹਨਾ, ਵੀ ਜਿਹੋ ਜਿਹੀ ਆਪਾਂ ਚੀਜ਼ ਵੇਖਾਂਗੇ ਉਹੋ ਜਿਹੀ ਆਉਣੀ ਆ। ਜੇ ਤੁਸੀਂ ਚੰਗੀ ਵੇਖੋਗੇ ਤਾਂ ਬਈ ਚੰਗੀ ਚੀਜ਼ ਆਊਗੀ, ਰਿਕਮੈਂਡ ਹੋਊਗੀ। ਤੇ ਜੇ ਤੁਸੀਂ ਵੇਖੀ ਇਹ ਕੁਝ ਜਾਣਾ, ਬੁੜੀਆਂ ਨੇ ਵੀ ਸਾਡੀਆਂ ਨੇ ਇਹਨਾਂ ਵਿੱਚ ਹੀ ਵੜੇ ਰਹਿਣਾ, ਆ ਜਾਓ ਨਹੀਂ ਉਹਦਾ ਵਲੌਗ, ਆ ਜਾਓ ਨਹੀਂ ਉਹਦਾ, ਉਹ ਆਦੇ ਪਿਓ ਸਹੁਰੇ ਨਾਲ ਫਿਰਦੀ ਉਹ ਤੇ ਉਹ, ਇਹ ਤਾਂ ਇਹਨਾਂ ਦਾ ਤਾਂ ਸਹੁਰੇ ਸਹੁਰੇ ਸਭ ਕੁਝ ਸਮਝ ਜਾਓ ਬਸ ਤੁਸੀਂ। ਮੈਂ ਬੋਲਣਾ ਨਹੀਂ ਚਾਹੁੰਦਾ ਮੈਂ ਇਹਨਾਂ ਕੋਈ ਸ਼ਬਦ, ਪਰ ਤੁਸੀਂ ਸਮਝੋ ਸਭ ਕੁਝ ਚੱਲਦਾ। ਇਹ ਤਾਂ ਪਹਿਲਾਂ ਹੀ ਸਕ੍ਰਿਪਟਾਂ ਬਣੀਆਂ ਹੁੰਦੀਆਂ ਇਹਨਾਂ ਦੀਆਂ। ਭਾਬੀ ਦੇ ਦਿਓਰ ਨੇ ਕੀਤਾ ਗੁੱਸਾ ਤੇ ਆਹ ਇਹਨੇ ਕੀਤਾ ਗੁੱਸਾ, ਅੱਜ ਅਸੀਂ ਆਹ ਟੂਰ 'ਤੇ ਗਏ ਤੇ ਅੱਜ ਅਸੀਂ ਉਹ ਟੂਰ 'ਤੇ ਗਏ। ਇਹ ਤਾਂ ਪੈਰ ਪੈਰ 'ਤੇ ਮੁੱਕਰਨ ਵਾਲੇ ਆ। ਅਸੀਂ ਵੀ ਚਲਾਉਣੇ ਆ ਬਈ ਸੋਸ਼ਲ ਮੀਡੀਆ, ਕੋਈ ਚੱਕਰ ਨਹੀਂ, ਅਸੀਂ ਵੀ ਚਲਾਉਣੇ ਆ, ਠੀਕ ਆ। ਕਈਆਂ ਨੂੰ ਤਾਂ ਪਤਾ ਨਹੀਂ ਹੋਣਾ ਵੀ ਇਹ ਮੇਰੇ ਪੇਜ ਆ, ਕਈ ਹਨਾ ਚਲਾਏ ਜਾਂਦੇ ਆ, ਠੀਕ ਆ। ਤੇ ਪਰ ਅਸੀਂ ਗੰਦ, ਅਸ਼ਲੀਲਤਾ ਨਾ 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 ਬਈ, ਇਹ ਚੀਜ਼ ਨਹੀਂ। ਫਨ ਕਰੋ, ਇੰਜੋਏ ਕਰੋ, ਹੋਰ ਜਿਹੜਾ ਕੋ ਮਰਜ਼ੀ ਕਰੋ ਯਾਰ, ਲਿਟੀ ਜਾਓ। ਪਰ ਜੇ ਤੁਸੀਂ ਆਪਣੀਆਂ ਘਰ ਵਾਲੀਆਂ ਦੇ ਅੱਗੇ ਪਿੱਛੇ ਤੇ ਜਿਹੜੇ ਆ ਮੁੰਡੇ ਆ ਇਹ ਆਪਦੇ ਕੰਟੈਂਟ ਵਿੱਚ ਉਹੋ ਜਿਹੇ ਸ਼ਬਦ ਵਰਤਣਗੇ, ਉਹ ਤਾਂ ਚੀਜ਼ ਗਲਤ ਹੈ ਨਾ ਫਿਰ ਬਈ। ਤੇ ਜਿਹੜੇ ਪੈਰ ਪੈਰ ਤੇ ਮੁੱਕਰਨ ਵਾਲੇ ਉਹ ਮੈਂ ਤੁਹਾਨੂੰ ਦਿਖਾਈ ਦਿੱਤੇ ਆ ਜਿਹੜੇ। ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਜ਼ਰੂਰ ਕਰ ਦਿਓ ਵੀਡੀਓ ਨੂੰ ਸ਼ੇਅਰ। ਉਹ ਇਸ ਕਰਕੇ ਕਿਉਂਕਿ ਇਹੋ ਜਿਹੇ ਦੀ ਨਾ ਮਾੜੀ ਜੀ ਇਹਨਾਂ ਨੂੰ ਇਹਨਾਂ ਦੀ ਚੀਜ਼ ਔਕਾਤ ਆ ਨਾ ਦਿਖਾਉਂਦਾ ਰਹੇ ਬੰਦਾ ਵੀ ਤੁਹਾਡੀ ਆਹ, ਤੁਸੀਂ ਤਾਂ ਆਹ ਕਹਿ ਕੇ ਤੇ ਐਂ ਕਰਨ ਵਾਲੇ ਆ। ਤੇ ਇਹਨਾਂ ਤੇ ਮਾੜਾ ਜਿਹਾ ਨਾ ਕੰਟਰੋਲ ਰੱਖੋ, ਆਪਦੀਆਂ ਬੀਬੀਆਂ ਭੈਣਾਂ ਮਾਤਾਵਾਂ ਨੂੰ ਵੀ ਘਰੇ ਕਹੋ ਕਿ ਇਹਨਾਂ ਤੋਂ ਮਾੜਾ ਜਿਹਾ ਨਾ ਕੀ ਲੈਣਾ, ਕੋਈ ਚੰਗੀ ਚੀਜ਼ ਦੇਖ ਲਓ।
ਕੋਈ ਨਹੀਂ। ਬਾਕੀ ਇੱਕ ਚੀਜ਼ ਹੋਰ ਬਾਈ, ਇਹਨਾਂ ਦੀ ਲਾਹੁੰਦੇ ਆ ਨਾ ਜਿਹੜੇ ਰੋਸਟ ਵਾਲੇ ਮੁੰਡੇ ਲਾਲਾ, ਇਟਲੀ ਵਾਲਾ ਲਾਲਾ ਜਾਂ ਹੋਰ ਕਰਨ ਦਿੱਤਾ ਲਾ ਲਓ, ਜੋ ਕੋਈ ਵੀ, ਜੇ ਇਹਨਾਂ ਦੀ ਲਾਹ ਦਿੰਦੇ ਆ ਨਾ ਤੇ ਟਿਕੇ ਆ। ਜੇ ਕਿਤੇ ਕੋਈ ਇਹਨਾਂ ਦੀ ਲਾਹੁਣ ਵਾਲੇ ਨਾ ਨਾ ਡੰਡ ਪਾ, ਨਹੀਂ ਤਾਂ ਇਹ ਤਾਂ ਕੱਪੜੇ ਲਾਹ ਦੇਣ ਬਾਈ, ਠੀਕ ਆ ਨਾ। ਇਹ ਤਾਂ ਇਹਨਾਂ ਦੀ ਬੇਇੱਜ਼ਤੀ ਹੁੰਦੀ ਰਹਿੰਦੀ ਹੈ, ਮਾੜਾ ਮੋਟਾ ਜਿੰਨੀ ਕੁ ਹੈ 1-2% ਇਹਨਾਂ 'ਚ ਸ਼ਰਮ ਹੈਗੀ ਰਿਸ਼ਤੇਦਾਰਾਂ ਦੀ, ਤੇ ਉਹਦਾ ਕਰਕੇ ਹੋ ਜੇ, ਨਹੀਂ ਤਾਂ ਇਹ ਕੱਪੜੇ ਲਾਹ ਦੇਣ ਬਾਈ। ਸੋ ਬਾਈ ਜੀ, ਵੀਡੀਓ ਨੂੰ ਸ਼ੇਅਰ ਕਰਿਓ, ਕੋਈ ਗਲਤੀ ਸ਼ਲਤੀ ਹੋ ਗਈ ਤਾਂ ਮਾਫ ਕਰਿਓ। ਮੇਰੇ ਪੰਜਾਬੀ ਜਿਹੜੇ ਮੈਨੂੰ ਪਿਆਰ ਕਰਦੇ ਆ, ਜਿਹੜੇ ਸਮਝਦਾਰ, ਉਹਨਾਂ ਤੋਂ ਕਹਿ ਰਿਹਾ ਆ, ਭੇਡਾਂ ਤੋਂ ਨਹੀਂ। ਤੇ ਵੀਡੀਓ ਨੂੰ ਸ਼ੇਅਰ ਕਰ ਦਿਓ ਬਾਈ। ਸਤਿ ਸ਼੍ਰੀ ਅਕਾਲ।